ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel 'ਤੇ। ਅਤੇ ਅੱਜ ਆਪਾਂ ਕਣਕ ਦੇ ਝਾੜ ਦੀ ਗੱਲ ਕਰਨੀ ਹੈ। ਜਿਵੇਂ ਹੁਣ ਕਣਕਾਂ ਆ ਗਈਆਂ, ਬਹੁਤ ਕਣਕਾਂ ਤਾਂ ਅਜੇ ਨਹੀਂ ਆਈਆਂ, ਪਰ ਟਾਵੀਆਂ ਟਾਵੀਆਂ ਕਣਕਾਂ ਜਿਹੜੀਆਂ ਉਹ ਵੱਢੀ ਜਾਂਦੇ ਆ। ਅਤੇ ਆਪਾਂ ਨੂੰ ਵੀ ਇੱਕ ਕਣਕ ਦਾ ਪਤਾ ਲੱਗਿਆ ਵੀ ਕਿੰਨਾ ਕੁ ਝਾੜ ਨਿਕਲਿਆ ਅਤੇ ਕਿਹੜੀ ਕਣਕ ਉਹ ਵਰਾਇਟੀ ਉਹ ਬੀਜੀ ਸੀਗੀ। ਪਰਮਾਤਮਾ ਜਾਣੇ ਉਹ ਬੀਜ ਨੁਕਸ ਸੀ ਜਾਂ ਕੀ ਗੱਲ ਸੀ। ਕੋਈ ਜ਼ਿਆਦਾ ਅਗੇਤੀ ਨਹੀਂ ਬੀਜੀ ਸੀ ਅਤੇ ਖਰਚੇ ਵੀ ਵੀ ਕੋਈ ਘਾਟ ਨਹੀਂ ਸੀ। ਅਤੇ ਉਹਦਾ ਕੀ ਝਾੜ ਰਿਹਾ ਆਪਾਂ ਤੁਹਾਨੂੰ ਦੱਸਾਂਗੇ। ਜਿਹੜਾ ਭਰਾ ਕੋਈ ਆਪਣੇ ਚੈਨਲ 'ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਉਸ ਕਣਕ ਦੀ। ਜਿਹੜੀ ਕਣਕ ਦੀ ਆਪਾਂ ਗੱਲ ਕਰਦੇ ਹਾਂ ਉਹ ਬਈ ਜੀ ਕੋਈ ਬਾਹਲੀ ਅਗੇਤੀ ਨਹੀਂ ਬੀਜੀ ਸੀ ਵੀ ਆਪਾਂ ਜੇ ਕਹਿ ਦਈਏ ਪੱਚੀ ਛੱਬੀ ਅਕਤੂਬਰ ਦੀ ਜਾਂ ਇੱਦੋਂ ਵੀ ਪਹਿਲਾਂ, ਅਤੇ ਉਹ ਇਕੱਤੀ ਅਕਤੂਬਰ ਦੀ ਕਣਕ ਬੀਜੀ ਹੋਈ ਸੀਗੀ। ਇਕੱਤੀ ਅਕਤੂਬਰ ਦੀ ਬੀਜੀ ਹੋਈ ਕਣਕ ਵੀ ਕਮਾਲ ਹੀ ਕਰ ਗਈ, ਝਾੜ 'ਚ ਨਹੀਂ ਕੀਤਾ ਬਾਈ ਜੀ ਡਾਊਨ, ਝਾੜ 'ਚ ਕਮਾਲ ਕਰ ਗਈ ਉਹ। ਉਹਦਾ ਝਾੜ ਜੇ ਆਪਾਂ ਤੁਹਾਨੂੰ ਦੱਸਾਂਗੇ ਅਤੇ ਤੁਸੀਂ ਆਖੋਗੇ ਯਾਰ ਇਹ ਤਾਂ ਹੋ ਨਹੀਂ ਸਕਦਾ, ਪਰ ਇਹ ਹੋਇਆ। ਇਕੱਲੀ ਉਹੀ ਕਣਕ ਨਹੀਂ, ਇੱਕ ਹੋਰ ਕਣਕ ਸੀਗੀ, ਉਹ ਚਾਰ ਨਵੰਬਰ ਦੇ ਆਸੇ ਪਾਸੇ ਬੀਜੀ। ਉਹ ਕਣਕ ਵੀ ਉਨੀ ਨਹੀਂ ਝੜੀ, ਕਿੰਨੀ ਕੁ ਝੜੀ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਅਤੇ ਐਤਕੀ ਬੀਆਂ ਦੇ ਕੋਈ ਸਮਝ ਨਹੀਂ ਲੱਗੀ, ਜਾਂ ਤਾਂ ਬੀਆਂ 'ਚ ਕੋਈ ਨੁਕਸ ਜਾਂ ਜਿਹੜੇ ਬੀਜ ਲਏ ਸੀ ਉਹ ਮਿਲੇ ਨਹੀਂ ਅਤੇ ਕੋਈ ਹੋਰ ਵੀ ਮਿਲ ਗਏ, ਅਤੇ ਜਿਹੜਾ ਕਣਕਾਂ ਦੇ ਝਾੜ ਇਹਨੇ ਡਾਊਨ ਰਹੇ। ਅਤੇ ਕਣਕ ਜਿਹੜੀ ਕਣਕ ਦੀ ਆਪਾਂ ਹੁਣ ਤੁਹਾਨੂੰ ਦੱਸਣ ਲੱਗੇ ਹਾਂ, ਪੱਚੀ ਕੁ ਮਣ ਕਣਕ ਨਿਕਲੀ ਉਹ। ਪਹਿਲੀ ਗੱਲ ਤਾਂ ਬਾਈ ਜੀ ਉਹ ਕਣਕ ਤਿੰਨ ਸੌ ਤਿੰਨ ਕਰਕੇ ਬੀਜੀ ਸੀ। ਇਹ ਮੰਨਣ 'ਚ ਨਹੀਂ ਆਉਂਦਾ ਵੀ ਤਿੰਨ ਸੌ ਤਿੰਨ ਕਣਕ ਵੀ ਇੰਨੀ ਘੱਟ ਝੜ ਜੂਗੀ ਅਤੇ ਐਡੀ ਛੇਤੀ ਆ ਜੂਗੀ ਉਹ। ਅਤੇ ਜਿਹੜੀਆਂ ਸਹੀ ਤਿੰਨ ਸੌ ਤਿੰਨ ਕਣਕਾਂ ਹਜੇ ਪੰਜ ਚਾਰ ਦਿਨ ਹੋਰ ਹਫ਼ਤੇ ਦੇ ਵਿੱਚ ਵਿੱਚ ਆਉਣਗੀਆਂ ਉਹ, ਅਤੇ ਉਹਨਾਂ ਦਾ ਪਤਾ ਲੱਗੂ ਝਾੜ ਦਾ। ਪਰਮਾਤਮਾ ਦੇ ਘਰ ਦਾ ਕੋਈ ਪਤਾ ਨਹੀਂ ਕਿਵੇਂ ਝਾੜ ਦੇਣਾ ਕਿਵੇਂ ਨਹੀਂ। ਅਤੇ ਇਹ ਕਣਕ ਜਿਹੜੀ ਪੱਚੀ ਕੁ ਮਣ ਨਿਕਲੀ, ਤਿੰਨ ਸੌ ਤਿੰਨ ਕਰਕੇ ਬੀਜੀ ਸੀ। ਅਤੇ ਬਾਕੀ ਇਹਦੀ ਜੇ ਆਪਾਂ ਸੇਵਾ ਦੀ ਗੱਲ ਕਰੀਏ, ਉਹਦੇ 'ਚ ਵੀ ਕੋਈ ਕਸਰ ਨਹੀਂ ਛੱਡੀ। ਆਪਾਂ ਨਹੀਂ ਸੀ, ਉਹ ਆਪਣੇ ਕਿਸੇ ਯਾਰ ਮਿੱਤਰ ਦੀ ਸੀਗੀ, ਅਤੇ ਸੇਵਾ ਪਾਣੀ ਦੀ ਵੀ ਕੋਈ ਕਸਰ ਨਹੀਂ ਛੱਡੀ, ਤਾਕਤ ਵਾਲੀਆਂ ਸਪਰੇਆਂ ਵੀ ਕੀਤੀਆਂ। ਹਾਲਾਤ ਇਹ ਬਣ ਗਏ ਸੀ ਇੱਕ ਵਾਰੀ ਇਹ ਕਣਕ ਬਹੁਤ ਅਗੇਤੀ ਨਿਸਰ ਆਈ ਸੀ। ਜਦੋਂ ਕਣਕ ਇਹ ਅਗੇਤੀ ਨਿਸਰੀ ਤਾਂ ਫਿਰ ਉਹਨੇ ਇੱਕ ਵਾਰੀ ਤਾਂ ਮਨ ਬਣਾਇਆ ਸੀ ਵੀ ਕਣਕ ਵੱਢ ਕੇ ਹਰੀ ਵੇਚ ਦਿਆਂ, ਵੀ ਪੱਠਿਆਂ ਦੇ ਤੌਰ 'ਤੇ ਜਾਂ ਕਿਸੇ ਨੂੰ ਅਚਾਰ ਪਾਉਣ ਵਾਲੇ ਨੂੰ ਵੇਚ ਦਿਆਂ। ਪਰ ਫਿਰ ਉਹਨੂੰ ਸਮਝਾਇਆ ਵੀ ਚੱਲ ਕੁਛ ਨਾ ਕੁਛ ਦੇ ਜੂਗੀ, ਐਂ ਇਹਦਾ ਵੱਟਿਆ ਕੁਛ ਨਹੀਂ ਜਾਣਾ। ਅਤੇ ਜਦੋਂ ਉਦੋਂ ਬਾਅਦ ਉਹਨੇ ਰੱਖ ਲਈ, ਠੰਡ ਪਈ, ਕੁਛ ਮਨ ਬੱਝਿਆ ਵੀ ਕੀ ਹੈ ਚੰਗਾ ਝਾੜ ਦੇ ਜੇ, ਜਿਵੇਂ ਠੰਡ ਪਈ ਹੈ।
ਅਤੇ ਠੰਡ ਪੈਣ ਤੋਂ ਬਾਅਦ ਜਦੋਂ ਹੁਣ ਉਹ ਵੱਢੀ ਤਾਂ ਉਹਦਾ ਝਾੜ ਇਹ ਅੰਦਾਜ਼ਾ ਪੱਚੀ ਕੁ ਮਣ ਹੋਊਗਾ। ਅਤੇ ਜਿਹੜੀ ਆਪਾਂ ਦੂਜੀ ਕਣਕ ਦੀ ਗੱਲ ਕਰਦੇ, ਜਿਹੜੀ ਚਾਰ ਨਵੰਬਰ ਦੇ ਆਸੇ ਪਾਸੇ ਬੀਜੀ ਕੋਈ ਕਣਕ ਆ, ਉਹ ਕਣਕ ਤੀਹ ਕੁ ਮਣ ਨਿਕਲੀ। ਉਹਦਾ ਆਪਾਂ ਨੂੰ ਬੀਜ ਦਾ ਪਤਾ ਨਹੀਂ ਕਿਹੜਾ ਬੀਜ ਸੀ, ਅਤੇ ਇਹ ਵੀ ਤਿੰਨ ਸੌ ਤਿੰਨ ਕਰਕੇ ਬੀਜੀ ਸੀ। ਹੁਣ ਹੋ ਸਕਦਾ ਬੀਜ 'ਚ ਹੀ ਨੁਕਸ ਹੋਵੇ, ਕੋਈ ਬੀਜ ਹੋਰ ਮਿਲ ਗਿਆ ਹੋਵੇ। ਅਤੇ ਬਾਕੀ ਕਣਕਾਂ ਦੇ ਚੰਗੇ ਝਾੜ ਵੀ ਹੋਣਗੇ। ਅਤੇ ਇਹ ਕਣਕਾਂ ਜਿਹੜੀਆਂ ਹੈਗੀਆਂ, ਜਿਵੇਂ ਗੇਤੀਆਂ ਆ ਗਈਆਂ, ਗੇਤੀਆਂ ਨਿਸਰ ਗਈਆਂ ਸੀ, ਇਹਨਾਂ 'ਤੇ ਮਾਰ ਤਾਂ ਪਈ ਹੈ ਗਰਮੀ ਦੀ। ਅਤੇ ਨਸਾਰੇ ਤੋਂ ਬਾਅਦ ਫਿਰ ਠੰਡ ਜ਼ਿਆਦਾ ਪਈ ਅਤੇ ਉਹਦੇ ਨਾਲ ਕੋਈ ਅਸਰ ਪਿਆ ਅਤੇ ਜਿਹੜਾ ਝਾੜ ਇਹਦਾ ਵੀ ਇੰਨਾ ਕੁ ਰਹਿ ਗਿਆ। ਆਪਾਂ ਵੀਡੀਓ ਇਹ ਇਸੇ ਕਰਕੇ ਬਣਾਈ ਹੈ ਵੀ ਬੀਆਂ ਦਾ ਬਹੁਤ ਫਰਕ ਹੁੰਦਾ ਬਈ। ਬੀਜ ਆਪਾਂ ਜਿਹੜੇ ਹੁੰਦੇ ਆ ਨਾ, ਆਪਾਂ ਵੇਖ ਕੇ ਰੱਖਿਆ ਕਰੀਏ ਆਪਣੇ, ਕਿਉਂਕਿ ਆਪਣੇ ਆਂਢ ਗੁਆਂਢ ਜਾਂ ਆਪਣੇ ਆਪ ਦੇ ਕਿਸੇ ਵਾਹਣ 'ਚ ਆਪਾਂ ਨੂੰ ਜਦੋਂ ਚੰਗਾ ਝਾੜ ਲੱਗਦਾ ਹੈ ਅਤੇ ਆਪਾਂ ਉਹਦੇ 'ਚੋਂ ਬੀਜ ਰੱਖ ਲਿਆ ਕਰੀਏ। ਕਈ ਵਾਰੀ ਜ਼ਿਆਦਾ ਝਾੜਾ ਚੜਾਈ ਵਾਲੇ ਬੀਆਂ 'ਚ ਆਪਾਂ ਘਾਟਾ ਖਾ ਬਹਿੰਦੇ ਹਾਂ ਅਤੇ ਮੁੜ ਕੇ ਉਹਦਾ ਪਤਾ ਨਹੀਂ ਲੱਗਦਾ ਕੀ ਕਰੀਏ, ਨਾ ਹੀ ਉਹਦਾ ਕੁਛ ਬਣਦਾ, ਕਿਉਂਕਿ ਆਪਾਂ ਨੂੰ ਫਸਲ ਛੇ ਮਹੀਨਿਆਂ ਤੋਂ ਆਉਣੀ ਹੈ ਅਤੇ ਉਹਦੇ 'ਤੇ ਆਪਾਂ ਇਹ ਗਲਤੀ ਨਾ ਕਰਿਆ ਕਰੀਏ। ਹੁਣ ਵੀ ਵੇਲਾ ਹੈ, ਜੇ ਮੰਨ ਲਓ ਆਪਣੇ ਆਂਢ ਗੁਆਂਢ ਜਾਂ ਆਪਦੇ ਕਿਸੇ ਚੰਗੀ ਕਣਕ ਹੈ, ਚੰਗਾ ਝਾੜ ਹੈ, ਕੋਈ ਉਹਦੇ 'ਚ ਰਲਵਾਂ ਬੀਜ ਹੈ ਨਹੀਂ ਜਾਂ ਜੌਂ ਜੌਂਦਰ ਹੈ ਨਹੀਂ, ਤਾਂ ਆਪਾਂ ਉਹ 'ਚੋਂ ਬੀਜ ਰੱਖ ਲਈਏ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।